ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਮੈਂ Iqbal Brar Fauji ਆਪਣੇ ਸਾਰੇ ਚੈਨਲ ਦੇਖਣ ਵਾਲੇ ਵੀਰਾਂ ਦਾ ਸਵਾਗਤ ਕਰਦਾ। ਦੋਸਤੋ, ਆਹ ਨੀਲੀ ਦੀ ਹੈ ਨਾ? ਨੀਲੀ ਦੀ ਮੱਝ ਹੈ, ਨੰਬਰ 1 ਸਟਾਰ ਦੀ।
ਨਹੀਂ, ਦੁਲਚੀ ਵਾਲੇ ਨੰਬਰ 1।
ਦੁਲਚੀ ਕਿਆ ਵਾਲੇ ਨੰਬਰ 1 ਦੀ ਝੋਟੀ ਹੈ ਦੋਸਤੋ, ਤੇ ਦੁੱਧ ਤੁਹਾਡੇ ਅੱਖਾਂ ਦੇ ਸਾਹਮਣੇ ਆ ਜਾਣਾ ਹੈ। ਥਣ ਲੇਵਾ ਬਹੁਤ ਸੋਹਣਾ ਹੈ। ਤੇ ਕਿੰਨੇ ਚਿਰ ਦੀ ਸੂਈ ਹੈ?
ਇਹ ਜੀ ਅਜੇ ਜਾਣੀ 5-6 ਦਿਨ ਹੀ ਹੋਏ ਆ, 15-16 ਕਿਲੋ ਬੋਲਾ।
15-16 ਕਿਲੋ ਬੋਲਾ ਹੈ, 5-6 ਦਿਨ ਸੂਈ ਨੂੰ ਹੋਏ ਆ। ਦੇਖ ਲਓ ਵੀ ਜਾਊਗੀ ਕਿੱਥੇ, ਪਰ ਬੱਚਾ ਗਲਤ ਪਾ ਗਈ ਹੈ।
ਹਾਂ, ਕੱਟੀ ਦੇ ਗਈ ਆ।
ਕੱਟੀ ਦੇਤੀ ਹੈ, ਪਰ ਕੱਟੀ ਥੋੜੀ ਜਿਹੀ ਗ੍ਰੇਡਡ ਆ ਗਈ ਹੈ। ਤੇ ਬਾਕੀ ਤੁਹਾਨੂੰ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦੇਵਾਂਗੇ। ਬਾਈ ਤੋਂ ਪੁੱਛਦੇ ਆ ਇਹਦਾ ਪੂਰਾ ਡਿਟੇਲ ਵੀ ਕਿਵੇਂ ਕੀ ਕੁਛ ਹੈ। ਦੋਸਤੋ, ਮੇਰੀ ਸ਼ਾਰਟ ਰੀਲ ਨੂੰ ਇੰਸਟਾਗ੍ਰਾਮ ਤੇ ਆਪਣਾ ਫੇਸਬੁੱਕ ਨੂੰ ਫਾਲੋ ਕਰ ਲਿਓ ਤੇ YouTube ਵਾਲੇ ਦਰਸ਼ਕ ਸਬਸਕ੍ਰਾਈਬ ਕਰ ਲਿਓ। ਤੇ ਦੋਸਤੋ, ਇੱਕ ਰਿਕਵੈਸਟ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਧੰਨਵਾਦ ਜੀ।